ਵੈਗਰੂ ਜੀ ਦਾ ਖਾਲਸਾ ਸ੍ਰੀ ਵੈਗਰੂ ਜੀ ਕੀ ਫਤਿਹ ਸਿੱਖ ਕੌਮ ਜਿਹੜੀ ਪੰਜਾਬ ਦੇ ਵਿੱਚ ਜ਼ਿਆਦਾਤਰ ਵਸਦੀ ਹੈ ਤੇ ਦੁਨੀਆਂ ਦੇ ਵੱਖ-ਵੱਖ ਇਤਿਆਹ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਵਸਦੀ ਹੈ ਹਿੰਦੁਸਤਾਨ 'ਚ ਵੀ ਸਾਰੇ 'ਚ ਵਸਦੀ ਹੈ ਤੇ ਇਸ ਕੌਮ ਦੀਆਂ ਕੁਰਬਾਨੀਆਂ ਵੀ ਦੇਸ਼ ਲਈ ਬਹੁਤ ਨੇ ਦੇਸ਼ ਲਈ ਵੀ ਬਹੁਤ ਨੇ ਆਪਣੇ ਪੰਜਾਬ ਲਈ ਵੀ ਬਹੁਤ ਨੇ ਪਰ ਜਿੰਨਾ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਾਂ ਜਿੰਨਾ ਇਸ ਕੌਮ ਨੇ ਦੇਸ਼ ਲਈ ਕੀਤਾ ਹੈ ਪਤਾ ਕਿਤੇ ਕੋਈ ਸਾਡੇ ਲੀਡਰਾਂ ਦੇ ਵਿੱਚ ਮੁਕਸਰਿਆ ਉਹ ਨਹੀਂ ਲੈ ਸਕੇ ਜੋ ਜਾਇਜ਼ ਗੱਲਾਂ ਵੀ ਸਨ ਸੇਕ ਕੌਮ ਦੀ ਉਹ ਵੀ ਮੰਨੀਆਂ ਨਹੀਂ ਗਈਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਨੂੰ ਤਪੀਆਂ ਤਰਨੀਆਂ ਉੱਤੇ ਬੈਠਣਾ ਪਿਆ ਉਹ ਪੁਲ ਦੀਆਂ ਦੇਗਾ ਵਿੱਚ ਬੈਠਣਾ ਪਿਆ ਤਤੀਸ ਰੇਤ ਸਰ ਦੇ ਵਿੱਚ ਪੌਣੀ ਪਈ ਕੌਮ ਦੀ ਖਾਤਰ ਕਰवानी ਬਹੁਤ ਵੱਡੀ ਦੇਣੀ ਪਈ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਨੂੰ ਸ਼ਹਾਦਤ ਦਿੱਲੀ ਦੇ ਵਿੱਚ ਜਾ ਕੇ ਇਸ ਦੇਸ਼ ਦੇ ਧਰਮ ਦੇ ਦੂਜੇ ਧਰਮ ਨੂੰ ਬਚਾਉਣ ਦੀ ਖਾਤਰ ਦੇਣੀ ਪਈ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਸਰਬੰਸੀ ਵਾਰ ਦਿੱਤਾ ਵੱਡੇ ਸਰਬ ਜਾਂਦੇ ਛੋਟੇ ਸਰਬ ਜਾਂਦੇ ਮਾਤਾ ਜੀ ਪਿਤਾ ਜੀ ਬਹੁਤ ਵੱਡੀਆਂ ਕੁਰਬਾਨੀਆਂ ਦਾ ਇਤਿਹਾਸ ਭਰਿਆ ਦੱਸੇ ਕੌਮ ਦਾ ਜਿਉਂਨਾ ਕੁਰਬਾਨੀਆਂ ਵੱਲ ਗਿਣਤੀ ਕਰੀਏ ਜਾਂ ਬੋਲੀਏ ਤਾਂ ਬਹੁਤ ਲੰਮਾ ਸਮਾਂ ਲੱਗ ਸਕਦਾ ਦੱਸਿਆ ਨਹੀਂ ਜਾ ਸਕਦੀ ਇੰਨੀਆਂ ਜ਼ਿਆਦਾ ਕੁਰਬਾਨੀਆਂ ਨੇ ਬੜੇ ਔਖੇ ਟਾਈਮ 'ਚ ਜਦੋਂ ਕਿ ਉਹਨਾਂ ਲੋਕਾਂ ਦਾ ਰਾਜ ਸੀ ਜਿਹੜੇ ਦਲੀਲ ਪੀਰ ਸੁਣਨ ਨੂੰ ਤਿਆਰ ਹੀ ਨਹੀਂ ਸੀ ਬਸ ਜਿਹੜਾ ਕੋ ਉਹਨਾਂ ਦੇ ਖਿਲਾਫ ਬੋਲਦਾ ਸੀ ਉਹਨਾਂ ਦਾ ਕਤਲਾਮ ਕਰ ਦਿਓ ਪਕਾ ਦਿਓ ਜਿਵੇਂ ਹੋ ਸਕਦਾ ਤੇ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜ਼ਾਰ ਤੋਂ ਬਾਅਦ ਫਿਰ ਐਸਾ ਵੇਲਾ ਵੀ ਆਇਆ ਕਿ ਜਿੱਥੇ ਵੀ ਕਿਤੇ ਸਿੱਖਾਂ ਸਿੱ ਪਾਵੇਂ ਥੋੜਾ ਜਿਹਾ ਤੇਰ ਬੰਦਾ ਸਿੰਘ ਬਹਾਦਰ ਜੀ ਦਾ ਰਾਜਵੀ ਗੁਰੂ ਸਾਹਿਬ ਨੇ ਭੇਜਿਆ ਉਹਨਾਂ ਦੇ ਸਰਾਂਦ ਪੱਤੇ ਦਿੱਤੇ ਉਹਨਾਂ ਦੇ ਸੁਖ ਦਾ ਸਾਥ ਥੋੜਾ ਜਿਹਾ ਚਰ ਕੌਮ ਨੂੰ ਆਇਆ ਪਰ ਉਹ ਵੀ ਬੜਾ ਥੋੜਾ ਸਾ ਬਸ ਉਸ ਤੋਂ ਬਾਅਦ ਤਾਂ ਸਿੱਖਾਂ ਦੇ ਉੱਤੇ ਸਮਝ ਲਓ ਕਿਸੇ ਦਾ ਦਿੱਤਾ ਦਾ ਪਹਾੜ ਹੀ ਟੁੱਟ ਪਿਆ ਵੱਡੇ ਕਲੂਕਾਰੇ ਛੋਟੇ ਕਲੂਕਾਰੇ ਜਿੱਥੇ ਸਿੱਖ ਜਾਉਂਦਾ ਸਿਰ ਵੱਢ ਲਿਓ ਪੈਸੇ ਲੈ ਲਓ ਇੱਥੋਂ ਤੱਕ ਕਿ ਲੜਕੀਆਂ ਦੇ ਸਿਰ ਵੱਢ ਕੇ ਵੀ ਲੋਕਾਂ ਨੇ ਪੈਸੇ ਲੈਂਦੇ ਰਹੇ ਉਸ ਵੇਲੇ ਦੇ ਮੁਗਲ ਹਾਕਮਤੋਂ ਸੋ ਮੇਰਾ ਕਹਿਣ ਦਾ ਭਾਵ ਹੈ ਕਿ ਬਹੁਤ ਔਖਾ ਸਮਾਂ ਸੀ ਉਹਨਾਂ ਸਮਾਂ ਸਿੱਖਾਂ ਲੋਕੇ ਰਹਿਣਾ ਕੋਈ ਟਿਕਾਣਾ ਨਹੀਂ ਸੀ ਪੱਕਾ ਪਰ ਫਿਰ ਵੀ ਗੁਰੂ ਗੁਰੂ ਘਰ ਨਾਲ ਜੁੜੇ ਰਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੁੜੇ ਰਹੇ ਤੇ ਗੁਰੂ ਆਪ ਕਿਰਪਾ ਕਰਕੇ ਉਹਨਾਂ ਨੂੰ ਬਚਾਉਂਦੇ ਰਹੇ ਇੰਨੇ ਤਸ਼ੱਦਦ ਮੈਨੂੰ ਨਹੀਂ ਲੱਗਦਾ ਜੱਦੀ ਹੂਦੀਆਂ ਨੇ ਝੱਲੇ ਆ ਪਰ ਜਹੂਦੀਆਂ ਤੋਂ ਵੀ ਵੱਧ ਜਿਹੜੇ ਤਸ਼ੱਦਦ ਹੈ ਜਿਨ੍ਹਾਂ ਕੁਰਬਾਨੀਆਂ ਕੀਤੀਆਂ ਨੇ ਤੋਂ ਸਿੱਖ ਕੌਮ ਨੇ ਕੀਤੀਆਂ ਇਹ ਏਡੀ ਬਹਾਦਰ ਕੌਮ ਆ ਫਿਰ ਇਸਲਾਮ ਜਾਂ ਇਸਲਾਮ ਤੋਂ ਬਾਅਦ ਮਹਾਰਾਜ ਰਣਜੀਤ ਸਿੰਘ ਦਾ ਰਾਜ ਆਇਆ ਚਾਲੀ ਵਰਿਆਂ ਦਾ ਰਾਜ ਉਹ ਬਹੁਤ ਵਧੀਆ ਤੇ ਮਸਾਲੀ ਰਾਜ ਸੀਗਾ ਪਰ ਸਿੱਖਾਂ ਦੀ ਬਦਕਿਸਮਤੀ ਕਹਿ ਲੋ ਜਾਂ ਮਹਾਰਾਜੇ ਤੋਂ ਕਿਤੇ ਨਾ ਕਿਤੇ ਗਲਤੀ ਤਾਂ ਹੋਈ ਐ ਜਿਹੜਾ ਕਿ ਉਸ ਐਡੇ ਸ਼ਕਤੀਸ਼ਾਲੀ ਰਾਜ ਨੂੰ ਜੀ ਤੋਂ ਅੰਗਰੇਜ਼ ਵੀ ਡਰਦੇ ਸੀ ਅੰਗਰੇਜ਼ ਵੀ ਨੇੜੇ ਲੱਗਣ ਨੂੰ ਤਿਆਰ ਨਹੀਂ ਸੀ ਉੱਥੇ ਕੋਈ ਆਪਣਾ ਜੋਗ ਬਾਰਸ ਆਪਣੇ ਜਿਉਂਦੇ ਜਿਉਂਦੇ ਆ ਪੈਦਾ ਨਹੀਂ ਕਰ ਸਕੇ ਡੋਗਰੇ ਹਾਵੀ ਹੋ ਗਏ ਉਸ ਦੇ ਉੱਤੇ ਤੇ ਡੋਗਰਿਆਂ ਨੇ ਸਾਰਾ ਹੀ ਉਹ ਰਾਜ ਜਿਹੜਾ ਐਡਾ ਸ਼ਕਤੀਸ਼ਾਲੀ ਰਾਜ ਸੀ ਜੀ ਤੋਂ ਦੁਨੀਆ ਦੀ ਸਭ ਤੋਂ ਤਕੜੀ ਕੌਮ ਅੰਗਰੇਜ਼ ਵੀ ਡਰਦੀ ਸੀ ਉਹ ਰਾਜ 8-10 ਸਾਲਾਂ ਦੇ ਵਿੱਚ ਬਿਲਕੁਲ ਮਿੱਟੀ 'ਚ ਮਿਲ ਗਿਆ ਤੇ ਸਾਡਾ ਪੰਜਾਬ ਆ ਜਿਹੜਾ ਇਹ ਵੀ ਅੰਗਰੇਜ਼ਾਂ ਦੇ ਰਾਜ ਗੁਲਾਮ ਹੋ ਗਿਆ ਫਿਰ ਅਸੀਂ ਫੇਰ ਲੱਗੇ ਰਹੇ ਦੇਸ਼ ਦੀ ਖਾਤਰ ਕੁਰਬਾਨੀਆਂ ਕਰਨ ਦੇ ਲਈ ਅੰਗਰੇਜ਼ਾਂ ਨਾਲ ਵੀ ਲੜਦੇ ਰਹੇ ਹਾਲਾਂਕਿ ਅੰਗਰੇਜ਼ਾਂ ਨੇ ਸੁਖ-ਸੂਰਤਾ ਚਾਹੇ ਦਿੱਤੀਆਂ ਸਿੱਖ ਕੌਮ ਨੂੰ ਸੁਖ-ਸੂਰਤਾ ਵੀ ਦਿੱਤੀਆਂ ਜੰਮੂ-ਕਸ਼ਮੀਰ ਦੇ ਬਰਬੇ ਵੀ ਦਿੱਤੇ ਫਾਇਦੇ ਵਿੱਚ ਭਾਗੀ ਵੀ ਦਿੱਤੀ ਹੋਰ ਥਾਂ ਵੀ ਕੀਤਾ ਕਾਫੀ ਵੱਡੇ ਉਹਦੇ ਵੀ ਸਿੱਖ ਕੌਮ ਨੂੰ ਦਿੱਤੇ ਗਏ ਪਰ ਸਿੱਖ ਕੌਮ ਕਿਉਂਕਿ ਆਜ਼ਾਦੀ ਦੇ ਪ੍ਰਵਾਨੇ ਸੀ ਇਹਨਾਂ ਨੂੰ ਆਜ਼ਾਦੀ ਦਾ ਬਹੁਤ ਚਾਹ ਸੀ ਇਸ ਦੇਸ਼ ਦੀ ਆਜ਼ਾਦੀ ਲਈ ਵੀ ਬਹੁਤ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਜੇ 100 ਬੰਦਾ ਫਾਸੀ ਚੜਿਆ ਤਾਂ ਸਮਝ ਲਓ ਵੀ ਅਸੀਂ ਸਿੱਖ ਜਿਹੜੇ ਨੇ ਜਾਂ ਪੰਜਾਬੀ ਜਿਹੜੇ ਨੇ ਜੇ ਜ਼ਿਆਦਾ ਤਾਂ ਕੁਰਕ ਹੋਈਆਂ ਤਾਂ ਉਹ ਵੀ ਪੰਜਾਬੀਆਂ ਦੀਆਂ ਹੋਈਆਂ ਤੇ ਜੇ ਵੰਡ ਦਾ ਨੁਕਸਾਨ ਹੋਇਆ ਦੇਸ਼ ਦੀ ਦਾ ਉਹਦਾ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਪੰਜਾਬੀਆਂ ਨੂੰ ਤੇ ਸਿੱਖ ਭਾਈਚਾਰੇ ਨੂੰ ਹੋਇਆ ਸੋ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਵੀ ਇਹਨਾਂ ਦਾ ਕੋਈ ਮੁੱਲ ਨਹੀਂ ਪਿਆ ਜੇ ਇਧਰਲੇ ਪਾਸੇ ਆਏ ਤੇ ਇੱਥੇ ਵੀ ਜਿਹੜੀ ਗਵਰਨਮੈਂਟ ਬਣ ਗਈ ਉਹ ਵੀ ਕਿਸਮ ਦੀ ਫਿਰ ਮੇਰੇ ਗੱਲ ਉਹੀ ਆਉਂਦੀ ਹੈ ਵੀ ਜਾਂ ਤਾਂ ਸਾਡੇ ਲੀਡਰ ਸਾਹਿਬਾਨ ਤੋਂ ਕਿੰਨਾ ਕਿਤੇ ਕੋਈ ਕਮੀ ਰਹੀ ਹੈ ਜੋ ਉਸੇ ਆਪਣੇ ਗੱਲ ਸਮਝਾਉਣ ਦੇ ਵਿੱਚ ਠੀਕ ਨਹੀਂ ਬੈਠੇ ਜਾਂ ਅਸੀਂ ਜਾਦੇ ਲੜਾਈਆਂ ਝਗੜਿਆਂ ਦੇ ਵਿੱਚ ਹੀ ਵਿਸ਼ਵਾਸ ਰੱਖਿਆ ਅਸੀਂ ਬੈਠ ਕੇ ਗੱਲਬਾਤ ਕਰਨ ਦੇ ਤੌਰ ਤੇ ਕਿਸੇ ਮੌਕੇ ਤੇ ਕਾਮਯਾਬ ਨਹੀਂ ਹੋ ਸਕੇ ਕਿਸੇ ਗੱਲ ਤੇ ਜਿਹੜੀ ਸਾਡੀ ਜਿੰਨੀ ਸਾਡੀ ਕੁਰਬਾਨੀ ਸੀ ਜਿੰਨਾ ਅਸੀਂ ਕੀਤਾ ਸੀ ਉਹਦਾ ਭੋਰਾ ਬੋਲਣੀ ਪਿਆ ਬਲਕਿ ਇੱਥੇ ਵੀ ਉਹ ਹੀ ਗੱਲਾਂ ਫੇਰ ਸਾਡੇ ਨਾਲ ਸ਼ਕਤੀਆਂ ਹੁਣੀ ਸ਼ੁਰੂ ਹੋ ਗਈਆਂ ਪੰਜਾਬੀ ਸੂਬਾ ਮੰਗਿਆ ਉਹਨੂੰ ਵੀ 6 ਸਟੇਟ ਦਾ ਰਾਹ ਦੇ ਦਿੱਤਾ ਗਿਆ ਸਾਰੇ ਸੂਬਿਆਂ ਕੋਲੇ ਰਾਜਧਾਨੀਆਂ ਆਪਦੀ ਰਹਿੰਦੀ ਹੁੰਦੀ ਆ ਪਰ ਸਾਡੀ ਰਾਜਧਾਨੀ ਵੀ ਕੋਲੀ ਪਾਣੀ ਦੀ ਕੋਲੀ ਆ ਪੰਜਾਬੀ ਬੋਲ ਦੇ ਇਲਾਕੇ ਵੀ ਕੋਲੀ ਬੜੀ ਲੰਮਾ ਸੰਘਰਸ਼ ਕਰਨਾ ਪਿਆ ਪੰਜਾਬੀ ਸੂਬਾ ਲੈਣ ਦੀ ਖਾਤਰ ਜਾਂ ਹਾਲਾਂਕਿ ਬੋਲੀ ਦੇ ਆਧਾਰ ਤੇ ਸੂਬਾ ਸੀ ਕੋਈ ਸਿੱਖ ਸੂਬਾ ਨਹੀਂ ਸੀ ਮਗਦੇ ਬੋਲੀ ਦੇ ਆਧਾਰ ਤੇ ਪੰਜਾਬੀ ਸੂਬਾ ਮਗਦੇ ਸੀ ਉਹਦੇ ਚ ਹੀ ਬੜੀਆਂ ਕਰਵਾਉਣੀਆਂ ਪੈਣੀਆਂ ਪਈਆਂ ਬੜਾ ਔਖੇ ਸਮੇਂ ਆਏ ਫਿਰ ਆਪਣੇ ਹੱਕਾਂ ਦੇ ਲਈ ਫਿਰ ਵੀ ਕਿਉਂਕਿ ਸਿੱਖ ਕੌਮ ਜਾਂ ਪੰਜਾਬੀ ਟਿਕਦੇ ਨਹੀਂ ਹੈਗੇ ਆਪਣੇ ਹੱਕਾਂ ਲਈ ਲੜਦੇ ਰਹੇ ਫਿਰ ਇਹ ਜਿਹੇ ਸਕਤੀਆਂ ਵੀ ਆਈਆਂ ਪੰਜਾਬ ਦੇ ਵਿੱਚ ਫੌਜ ਦਾ ਹਮਲਾ ਹੋਇਆ ਗੁਰੂ ਘਰਾਂ ਦੇ ਉੱਤੇ ਫੌਜ ਦੇ ਹਮਲੇ ਹੋਏ ਖਾਲਸਾ ਛੱਟਾਤਾ ਫੌਜ ਨੇ ਫਿਰ ਬਹੁਤ ਵੱਡਾ ਨੁਕਸਾਨ ਹੋਇਆ ਇੰਦਰਾਗਾਦੀ ਮਾਰੀ ਗਈ ਫਿਰ ਦਿੱਲੀ ਦੇ ਵਿੱਚ ਸਿੱਖਾਂ ਦਾ ਬਹੁਤ ਵੱਡੇ ਭਵਾਨ ਦੇ ਕਤਲਾਂ ਕੀਤਾ ਗਿਆ ਮੇਰਾ ਕਹਿਣ ਦਾ ਭਾਵ ਵੀ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਵਾਨੀਆਂ ਕਰਦੀਆਂ ਇੰਨੀਆਂ ਕੁਰਬਾਨੀਆਂ ਕਰਦੀਆਂ ਸ਼ੁਰੂ ਤੋਂ ਲੈ ਕੇ ਪਤਾ ਨਹੀਂ ਕਿਉਂ ਅਸੀਂ ਕੋਈ ਸਹੀ ਜਿਹੜੀ ਚੀਜ਼ ਸਾਡੀ ਜੋ ਸਾਡਾ ਹੱਕ ਬਣਦਾ ਸੀ ਸਿਆ ਅਸੀਂ ਉਹ ਲੈਣ ਦੇ ਵਿੱਚ ਕਾਮਯਾਬ ਨਾ ਹੋ ਸਕਦੇ ਤੇ ਅਸੀਂ ਇਕੱਠੇ ਨਹੀਂ ਹੋਏ ਪਤਾ ਨਹੀਂ ਸਾਡਾ ਇਤਨਾ ਕਿਤੇ ਅਸੀਂ ਮਾਰਕ ਜਰੂਰ ਖਾਦੇ ਰਹੇ ਇਸ ਗੱਲ ਦੇ ਵਿੱਚ ਨਹੀਂ ਤਾਂ ਸਾਡਾ ਜਿੰਨੀਆਂ ਅਸੀਂ ਕਰਵਾਨੀਆਂ ਕੀਤੀਆਂ ਚਾਹੇ ਦੇਸ਼ ਦੀ ਪਹੁੰਚ ਦੇ ਵਿੱਚ 1971 ਦੀ ਜੰਗ ਸੀ ਚਾਹੇ 65 ਦੀ ਜੰਗ ਸੀ ਚਾਹੇ ਬਾੜ ਦੀ ਜੰਗ ਸੀ ਉਹਦੇ ਚ ਹੀ ਵੱਡੀਆਂ ਕਰਵਾਨੀਆਂ ਸੇਕ ਆਉਂਦੀਆਂ ਨੇ ਪੰਜਾਬੀਆਂ ਦੀਆਂ ਨੇ ਉਹਦੇ ਚ ਵੀ ਜ਼ਿਆਦੇ ਪਰ ਸਾਨੂੰ ਹੱਕ ਫੇਰਨਾ ਮਿਲੇ ਜੇ ਦੇਸ਼ ਭੁੱਖਾ ਮਰਦਾ ਸੀ ਅਰਾਜ ਇੰਨਾ ਪੈਦਾ ਕਰਕੇ ਸੀ ਦਿੱਤਾ ਅੱਜ ਵੀ ਦੇ ਰਹੇ ਆਂ ਸਾਰੇ ਮੁਲਕ ਦਾ ਢਿੱਡ ਵੀ ਭਰਦੇ ਆ ਤੇ ਵਾਫਰ ਵੀ ਕਰਤਾ ਸੀ ਨਾਲ ਪਰ ਉਹਦਾ ਵੀ ਸਾਨੂੰ ਕੋਈ ਪੂਰਾ ਮੁੱਲ ਨਹੀਂ ਮਿਲਦਾ ਵੀ ਜਾਂ ਸਾਡੀ ਕੋਈ ਇੱਜ਼ਤ ਮਾਰ ਨਹੀਂ ਉਸ ਗੱਲ ਦੇ ਹੁੰਦਾ ਕਿ ਦੇਸ਼ ਲਈ ਇੰਨਾ ਕੁਝ ਕਰਦੇ ਨੇ ਸੋ ਮੈਂ ਇੱਥੇ ਫਿਰ ਉਹੀ ਗੱਲ ਆਉਂਦੀ ਹੈ ਕਿ ਕਿਤੇ ਨਾ ਕਿਤੇ ਪ੍ਰੋਬਲਮ ਤਾਂ ਹੈ ਜਾਂ ਤਾਂ ਦੇਸ਼ ਦੇ ਹਾਕਮ ਹੀ ਸਾਨੂੰ ਚੰਗਾ ਨਹੀਂ ਸਮਝਦੇ ਤੇ ਜਾਂ ਦੇਸ਼ ਦੇ ਹਾਕਮਾਂ ਤੋਂ ਅਸੀਂ ਆਪਣੀ ਗੱਲ ਮਨਾਉਣ ਦੇ ਵਿੱਚ ਸਮਰਥ ਨਹੀਂ ਰਹਿਗੇ ਕਿਤੇ ਨਾ ਕਿਤੇ ਸਾਡੇ 'ਚ ਕਮੀਆਂ ਨੇ ਅਸੀਂ ਉਹ ਗੱਲ ਜਿਹੜੀ ਕਿ ਬੜੇ ਪਿਆਰ ਨਾਲ ਬੈਠ ਕੇ ਕੀਤੀ ਜਾ ਸਕਦੀ ਹੈ ਸਮਝਾਈ ਜਾ ਸਕਦੀ ਹੈ ਸਾਰੇ ਇਕੱਠੇ ਹੋ ਕੇ ਜਿਹੜੇ ਪੰਜਾਬ ਦੇ ਹੱਕ ਆ ਜਿਸੇ ਕੌਮ ਦੇ ਹੱਕ ਆ ਉਹਨਾਂ ਨੂੰ ਤਾਂ ਸਾਰੇ ਇਕੱਠੇ ਹੋ ਕੇ ਸੀ ਸਾਰੇ ਮਤਭੇਦ ਭਲਾ ਕੇ ਇੱਕ ਦੂਜੇ ਨੂੰ ਉਹ ਜਾ ਕੇ ਗੱਲ ਤਾਂ ਕਰ ਸਕਦੇ ਆ ਤਾਂ ਕਿ ਉਹ ਮਹਾਕਮ ਨੂੰ ਅਸੀਂ ਮਜਬੂਰ ਕਰ ਦਈਏ ਉਹਨਾਂ ਨੂੰ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਉਹ ਮੰਨਣੀਆਂ ਪੈਣ ਗਬੂਤੀਆਂ ਗੱਲਾਂ ਜਾਇਜ਼ ਨਹੀਂ ਬੂਤੀਆਂ ਗੱਲਾਂ ਜਾਇਜ਼ ਨੇ ਉਹ ਮੰਨਣੀਆਂ ਪੈਣ ਤੇ ਪਰ ਕਿਉਂ ਅਸੀਂ ਪਤਾ ਨਹੀਂ ਕਿਉਂ ਲੜਨ ਦੇ ਵਿੱਚ ਅਸੀਂ ਜ਼ਿਆਦਾ ਵਿਸ਼ਵਾਸ ਰੱਖਦੇ ਆ ਝਗੜਾ ਦੇ ਵਿੱਚ ਅਸੀਂ ਕਹਿੰਦੇ ਵੀ ਕੋਈ ਨਾ ਕੋਈ ਮੋੜ ਚਾਲ ਆਤਾ ਕਰਦੇ ਪੁਸ਼ ਕਰ ਲਿਆ ਕਦੇ ਕੁਝ ਕਰ ਲਿਆ ਪਰ ਪ੍ਰਾਪਤ ਨਹੀਂ ਹੋਇਆ ਸੱਚੀ ਗੱਲ ਤਾਂ ਇਹ ਸਿਕ ਕੌਮ ਨੇ ਜਿੰਨੀਆਂ ਕਰਵਾਨੀਆਂ ਕੀਤੀਆਂ ਪ੍ਰਾਪਤੀ ਸਾਡੀ ਬਹੁਤ ਘੱਟ ਹੈ ਘੱਟ ਕੇ ਨਾ ਮਾਤਰੀ ਹੈ ਤੇ ਸਿਆਣੇ ਕਹਿੰਦੇ ਆ ਲੀਡਰ ਸਿਆਣਾ ਕੌਮ ਦਾ ਉਹੀ ਹੁੰਦਾ ਜਿਹੜਾ ਪ੍ਰਾਪਤੀਆਂ ਵਧ ਕਰਕੇ ਦੇਵੇ ਤੇ ਨੁਕਸਾਨ ਕੌਮ ਦਾ ਘੱਟ ਕਰਾਵੇ ਪਰ ਸਾਡੇ ਲੀਡਰਾਂ ਨੇ ਕੌਮ ਦਾ ਨੁਕਸਾਨ ਜਿਆਦਾ ਕਰਾਇਆ ਤੇ ਪ੍ਰਾਪਤੀਆਂ ਸਾਡੀਆਂ ਕੋਈ ਹੈ ਹੀ ਨਹੀਂ ਜੇ ਸੱਚ ਕੋਈ ਉਹ ਤਾਂ ਕੋਈ ਪ੍ਰਾਪਤੀ ਨਹੀਂ ਇਸੇ ਕਰਕੇ ਸਾਡੇ ਲੋਕ ਅਜੋ ਬੁਢੇਸ਼ਾਂ ਨੂੰ ਜਾਣ ਲੱਗੇ ਕੋਈ ਕੈਨੇਡਾ ਆਸਟ੍ਰੇਲੀਆ ਉੱਪਰ ਨਿਕਾ ਪਹਿਲਾਂ ਤੋਂ ਇਹ ਜਾਣ ਕਾਫੀ ਚਿਰ ਤੋਂ ਅੰਗਰੇਜ਼ਾਂ ਵਾਲੇ ਤੋਂ ਲੱਗੇ ਸੀ ਜਾਨ ਪਰ ਹੁਣ ਤਾਂ ਬੜੇ ਜੋਰ ਨਾਲ ਇਸ ਪੰਜਾਬ ਦੇ ਵਿੱਚੋਂ ਲੋਕ ਕਿੱਥੇ ਗਏ ਸੋ ਇਹ ਸਾਡੇ ਵਾਸਤੇ ਸਾਰਿਆਂ ਵਾਸਤੇ ਚਿੰਤਾ ਦਾ ਵਿਸ਼ਾ ਹੈ ਹੁਣ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਆਏ ਨੇ ਪਹਿਲਾਂ ਵੀ ਪ੍ਰਧਾਨ ਮੰਤਰੀ ਆਏ ਨੇ ਇਹ ਨਹੀਂ ਮੈਂ ਕਹਿੰਦਾ ਹੋ ਸਕਦਾ ਪ੍ਰਧਾਨ ਮੰਤਰੀ ਜੀ ਗੱਲ ਸੁਣਦੇ ਅਸੀਂ ਸੁਣਾ ਨਹੀਂ ਸਕੇ ਹੁਣ ਇਹਨਾਂ ਦੇ ਮਨ ਦੇ ਵਿੱਚ ਭਾਵੇਂ ਇਹ ਗੱਲ ਮੇਰੀ ਲੋਕਾਂ ਨੂੰ ਠੀਕ ਨਾ ਲੱਗੇ ਕਈ ਬੰਦਿਆਂ ਨੂੰ ਬੁਰੀ ਲੱਗੇਗੀ ਸ਼ਾਇਦ ਗੱਲ ਕਿਉਂਕਿ ਕਈਆਂ ਦੀ ਸੋਚ ਹੀ ਇਹ ਜਿਹੀ ਹੁੰਦੀ ਹੈ ਪਰ ਸਾਨੂੰ ਬੈਠ ਕੇ ਮੋਦੀ ਸਾਹਿਬ ਨਾਲ ਬੈਠ ਕੇ ਜੋ ਸਾਡੇ ਮਸਲੇ ਨੇ ਉਹ ਪਿਆਰ ਨਾਲ ਬੈਠ ਕੇ ਉਹਨਾਂ ਨੂੰ ਉਹਨਾਂ ਦੇ ਕੋਲ ਰੱਖਣੇ ਚਾਹੀਦੇ ਨੇ ਤੇ ਉਹਨਾਂ ਤੋਂ ਸਾਨੂੰ ਕੋਸ਼ਿਸ਼ ਹੈ ਮੰਨੋਣੇ ਚਾਹੀਦੇ ਨੇ ਤੇ ਮੈਨੂੰ ਆਸ ਹੈ ਕਿ ਇਹਨਾਂ ਦਰਿਆਦਿਲ ਪ੍ਰਧਾਨ ਮੰਤਰੀ ਹੈ ਇਹ ਮੰਨ ਸਕਦਾ ਹੈ ਕਈ ਗੱਲਾਂ ਇਹਨਾਂ ਨੇ ਚੰਗੀਆਂ ਕੀਤੀਆਂ ਨੇ ਚਾਹੇ ਕਰਤਾਰਪੁਰ ਦਾ ਲਾਂਘਾ ਖਲਾ ਕੇ ਦਿੱਤਾ ਏ ਤੇ ਚਾਹੇ ਸੁਲਤਾਨਪੁਰ ਲੋਧੀ ਸੀਗਾ ਸਾਡਾ ਚਾਹੇ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਿਨ ਮਨਾਏ ਸੀਗੇ 450 ਆ 350 ਸਾਲਾਂ ਤੇ ਚਾਹੇ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਬਣਾਇਆ ਸੀਗਾ ਇਸ ਸਾਰਿਆਂ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਗੁਰ ਕੋਈ ਵੀ ਦਿਨ ਦਿਹਾੜ ਆਉਂਦਾ ਉਹ ਗੁਰੂ ਘਰ ਜਾਣਾ ਭੁੱਲਦੇ ਨਹੀਂ ਜਾਂਦੇ ਨੇ ਗੁਰੂ ਘਰ ਜਾ ਕੇ ਸੁਭਾ ਇਕੱਲੇ ਇਕੱਲੇ ਆਪਣਾ ਮੱਥਾ ਟੇਕਦੇ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਹੁਣ ਜਦੋਂ ਪਟਨਾ ਸਾਹਿਬ ਗਏ ਨੇ ਉਹਨਾਂ ਦੇ ਉੱਤੇ ਬੜੀ ਕੇਸਰੀ ਦਸਤਾਰ ਸਜਾਈ ਹੈ ਤੇ ਲੰਗਰ ਦੇ ਵਿੱਚ ਜਾ ਕੇ ਸੇਵਾ ਕੀਤੀ ਰੋਟੀ ਬਣਾਉਣ ਦੀ ਸੇਵਾ ਕੀਤੀ ਸਬਜ਼ੀ ਬਣਾਉਣ ਦੀ ਸੇਵਾ ਕੀਤੀ ਵਰਤੌਣ ਦੀ ਸੇਵਾ ਕੀਤੀ ਯਾਰੋ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੀ ਖੰਭੀ ਖਾਨ ਘਰ ਆਉਂਦਾ ਹੈ ਬਹੁਤ ਤਕੜਾ ਪ੍ਰਧਾਨ ਮੰਤਰੀ ਕਿਹਾ ਜਾਂਦਾ ਤੇ ਹੈ ਵੀ ਅੱਜ ਦੀ ਕਈ ਕਰੀ ਦੇ ਵਿੱਚ ਦੁਨੀਆ ਦੇ ਗਿਰਮੇ ਚੁੜਨੇ ਜਿਹੜੇ ਦੇਸ਼ ਆ ਉਹਨਾਂ ਚ ਇੱਕ ਤਾਕਤਵਰ ਪ੍ਰਧਾਨ ਮੰਤਰੀ ਹੈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਤੋ ਤੁਹਾਡੇ ਗੁਰੂ ਘਰ ਆ ਕੇ ਜਿਹੜੀ ਛੋਟੀ ਜੀ ਕੌਮ ਆ ਆਪਾਂ ਉਹਦੇ ਨਾਲ ਵੀ ਖੜਨ ਨੂੰ ਤਿਆਰ ਉਹਦੇ ਗੁਰੂ ਘਰ ਦੇ ਵਿੱਚ ਆ ਕੇ ਉਹ ਲੰਗਰ ਦੀ ਸੇਵਾ ਕਰਦਾ ਜਿਹਦੇ ਨਾਲ ਦੁਨੀਆ ਦੇ ਵਿੱਚ ਤੁਹਾਡੇ ਲੰਗਰ ਦੀ ਮਹੱਤਤਾ ਵਧ ਗਈ ਹੈ ਦੁਨੀਆ ਦੇ ਵਿੱਚ ਗੱਲ ਜਾਂਦੀ ਹੈ ਤੁਹਾਡੀ ਵੀ ਆਪ ਦੇਖੋ ਜੀ ਭਾਰਤ ਦਾ ਪ੍ਰਧਾਨ ਮੰਤਰੀ ਬੋਦੀ ਸਾਹਿਬ ਉਹ ਲੰਗਰ ਵਰਤਾਇਆ ਜਾਂਦਾ ਹੈ ਸਬਜ਼ੀ ਬਣਾਈ ਜਾਂਦਾ ਹੈ ਰੋਟੀਆਂ ਬਣਵਾਈ ਜਾਂਦਾ ਹੈ ਇਹ ਕਿੰਨੀ ਵੱਡੀ ਗੱਲ ਹੈ ਜੇਕਰ ਦੁਨੀਆ ਵਿੱਚ ਜਾਏਗਾ ਕਿਵੇਂ ਤੁਹਾਡਾ ਮਾਨ ਸਤਕਾਰ ਉਹਨਾਂ ਦੇਸ਼ਾਂ ਵਿੱਚ ਵੀ ਵਧੇਗਾ ਕਿ ਉਹਨਾਂ ਦੇ ਲੰਗਰ ਦੀ ਇੰਨੀ ਵੱਡੀ ਮਹੱਤਤਾ ਹੈ ਇਹਨਾਂ ਦੇ ਗੁਰੂ ਘਰ ਦੀ ਇੰਨੀ ਵੱਡੀ ਮਹੱਤਤਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਵੀ ਝੁਕਦਾ ਉੱਥੇ ਜਾ ਕੇ ਮੈਨੂੰ ਲੱਗਦਾ ਹੋਰ ਨਹੀਂ ਕਿਤੇ ਜਾ ਕੇ ਇੰਨਾ ਕਰਦਾ ਜਿੱਦਾਂ ਇਹ ਆਪਣੇ ਕੀਤਾ ਜੀ ਸੋ ਇਸ ਕਰਕੇ ਕੋਈ ਇਹ ਨਹੀਂ ਕਿ ਆਪਣੀਆਂ ਵੋਟਾਂ ਜਾਦੇ ਨਹੀਂ ਕਿ ਉਹਨੂੰ ਵੋਟਾਂ ਦਾ ਲਾਲਚ ਆ ਆਪਣੀ ਤਾਂ ਵੋਟਾਂ ਕੁਝ ਵੀ ਨਹੀਂ ਹੈਗੀਆਂ ਕੋਈ ਗਿਣਤੀ 'ਚ ਨਹੀਂ ਆਉਂਦੀਆਂ ਕਿਸੇ 'ਚ ਤੇ ਨਾ ਕਰਾ ਆਪਾਂ ਕਿਹੜੇ ਇਕੱਠੇ ਪਾਉਨੇ ਆਪ ਤਾਂ ਪਤਾ ਨਹੀਂ ਕੋਈ ਕਿਤੇ ਪਾਉਂਦਾ ਕੋਈ ਕਿਤੇ ਪਾਉਂਦਾ ਸੋ ਇਸ ਕਰਕੇ ਵੇਲਾ ਹੁਣ ਵੇਲਾ ਸਾਰੇ ਆ ਆਪਣਾ ਆਪਣਾ ਰੱਖੋ ਪਾਰਟੀਆਂ ਜਿਹੜੀਆਂ ਮਰਜ਼ੀ ਰੱਖੋ ਜ ਪਰ ਜਿਹੜੇ ਕੋਈ ਪੰਜਾਬ ਦੇ ਮਸਲੇ ਨੇ ਸਿੱਖ ਕੌਮ ਦੇ ਮਸਲੇ ਨੇ ਬੜੇ ਗੰਭੀਰ ਮਸਲੇ ਨੇ ਕਿਸੇ ਕੌਮ ਦੇ ਪੰਜਾਬ ਦੇ ਪਾਣੀ ਦਾ ਮਸਲਾ ਹੈ ਚੰਡੀਗੜ੍ਹ ਦਾ ਮਸਲਾ ਹੈ ਨਾਲ ਸਿੱਖ ਕੌਮ ਦੇ ਮਸਲੇ ਨੇ ਸ਼੍ਰੋਮਣੀ ਕਮੇਟੀ ਦੇ ਮਸਲੇ ਨੇ ਗੁਰੂ ਘਰਾਂ ਦੇ ਮਸਲੇ ਨੇ ਉਹ ਸਾਰੇ ਆਓ ਬੈਠ ਕੇ ਉਹਦੇ ਕੋਲੇ ਰੱਖ ਕੇ ਪਿਆਰ ਦੇ ਨਾਲ ਮੈਨੂੰ ਲੱਗਦਾ ਕਿ ਜੇ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਉੱਚ ਪੱਧਰੀ ਕਮੇਟੀ ਬਣਾ ਕੇ ਜਿਹਦੇ ਸਾਰਿਆਂ ਨੂੰ ਸਤਿਕਾਰ ਦੇਗੀ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਕਿ ਮੈਨੂੰ ਲੱਗਦਾ ਹੈ ਪ੍ਰਾਪਤੀ ਆਪਾਂ ਨੂੰ ਹੋ ਸਕਦੀ ਹੈ ਇਹ ਛੜਦਿਗੇ ਕਿ ਮੈਂ ਪ੍ਰਾਪਤੀ ਕਰਾਈ ਹੈ ਜਾਂ ਉਹਨੇ ਕਰਾਈ ਹੈ ਇਹ ਕਿ ਅੱਗੇ ਸਾਰੀ ਸਿੱਖ ਕੌਮ ਦੀ ਪ੍ਰਾਪਤੀ ਹੋਊਗੀ ਸਾਰੇ ਪੰਜਾਬੀਆਂ ਦੀ ਪ੍ਰਾਪਤੀ ਹੋਊਗੀ ਸਾਰਿਆਂ ਨੂੰ ਨਾਲ ਲੈ ਕੇ ਜੀ ਮੋਦੀ ਸਾਹਿਬ ਕੋਲੇ ਚੱਲ ਗਏ ਉਹਨਾਂ ਨੂੰ ਬਿਲੀਫ ਦਾ ਬਿਠਾ ਕੇ ਗੱਲ ਕਰੀ ਜਿਵੇਂ ਸਹਿਬਜ਼ਾਦਿਆਂ ਦਾ ਵੀ ਛੋਟਿਆਂ ਦਾ ਵੀਰ ਬਾਦ ਜੀ ਉਸ ਨੇ ਸਾਰੇ ਦੇਸ਼ ਦੇ ਵਿੱਚ ਬਣਾਇਆ ਕਿੱਡੀ ਵੱਡੀ ਗੱਲ ਗਈ ਬਾਲਿਆਂ ਤਾਂ ਪਤਾ ਹੀ ਨਹੀਂ ਸੀ ਕਿ ਸਹਿਬਜ਼ਾਦੇ ਕੌਣ ਹੁੰਦੇ ਬਹੁਤ ਸੂਬੇ ਤਾਂ ਪਤਾ ਹੀ ਨਹੀਂ ਸੀ ਤੇ ਉਹਦੇ ਨਾਲ ਸਾਰੇ ਦੇਸ਼ ਦੇ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਗੱਲ ਗਈ ਬਾਹਰਲੇ ਰਾਜਦੂਤਾਂ ਨੂੰ ਵੀ ਵੇਖ ਦਿੱਤਾ ਕਿੱਥੇ ਗਈਆਂ ਸੋ ਚੰਗੀ ਗੱਲ ਕੀਤੀ ਹੈ ਜੇ ਕੋਈ ਚੰਗੀ ਗੱਲ ਕਰਦਾ ਤਾਂ ਸਾਨੂੰ ਚੰਗਾ ਵੀ ਕਹਿ ਦੇਣਾ ਚਾਹੀਦਾ ਪਰ ਪਤਾ ਨਹੀਂ ਕਿਉਂ ਅਸੀਂ ਚੰਗਾ ਕਹਿਣ ਤੋਂ ਸ਼ਰਮ ਮਹਿਸੂਸ ਕਰਦੇ ਹਾਂ ਜਿਹੜੀ ਚੰਗੀ ਗੱਲ ਨੂੰ ਵੀ ਚੰਗੀ ਨਹੀਂ ਕਹਿੰਦੇ ਗੁਰੂ ਘਰ ਤੋਂ GST ਹਟਾਈ ਹੈ ਉਹ ਲੰਗਰਾਂ ਤੋਂ ਉਹ ਵੀ ਚੰਗੀ ਗੱਲ ਸੀ ਬਾਹਰੋਂ ਦਾਣ ਆਉਂਦਾ ਸੀ ਉਹ ਤੇ ਟੈਕਸ ਲੱਗਦਾ ਸੀ ਉਹ ਵਾਦ ਕੀਤਾ ਉਹ ਚੰਗੀਆਂ ਗੱਲਾਂ ਕੀਤੀਆਂ ਨੇ ਚੰਗੀਆਂ ਨੂੰ ਤਾਂ ਚੰਗੀਆਂ ਕਹਿ ਦਿਆ ਕਰੀਏ ਸ਼ਾਬਾਸ਼ ਇਹ ਦੇ ਦਿਆ ਕਰੀਏ ਕਿ ਹਰ ਜਨੇ ਆਪਣਾ ਲੱਗਦਾ ਕੁਝ ਨਹੀਂ ਹੋਰ ਫੈ ਰਾਹ ਖੁੱਲ ਜਾਂਦੇ ਨੇ ਜੇ ਆਪਾਂ ਮੂੰਹੋਂ ਕੁਝ ਬੋਲਾਂਗੇ ਨਹੀਂ ਫਿਰ ਕਰਨ ਵਾਲਾ ਵੀ ਸੋਚਦਾ ਵੀ ਕਰੋ ਨਾ ਕਰੋ ਇਹਨਾਂ ਤੇ ਕੋਈ ਫਾਇਦਾ ਤਾਂ ਹੈ ਨਹੀਂ ਇਹਨਾਂ ਨੇ ਕਦੇ ਚੰਗਾ ਤਾਂ ਕਹਿਣਾ ਨਹੀਂ ਇਹਨਾਂ ਨੇ ਕਦੇ ਸਲਾਹਣਾ ਤਾਂ ਹੈ ਨਹੀਂ ਸੋ ਇੰਨਾ ਵੀ ਵੱਡਾ ਦਿਲ ਰੱਖਿਆ ਕਰੀਏ ਯਾਰ ਬਾਲਾ ਦਾ ਛੋਟਾ ਦਾ ਦਿਲ ਰੱਖਿਆ ਕਰੀਏ ਇਹ ਗੱਲਾਂ ਕਰਦਿਆਂ ਕਰੀਏ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਸਾਡਾ ਚੰਗਾ ਹੋਵੇ ਸਾਡਾ ਭਵਿੱਖ ਚੰਗਾ ਹੋਵੇ ਅਸੀਂ ਛੋਟੀ ਜੀ ਖੌਮ ਹੈ ਗੁਰੂਆਂ ਨੇ ਸਾਰੂ ਸ਼ਕਤੀਆਂ ਬਖਸ਼ੀਆਂ ਨੇ ਗੁਰੂਆਂ ਦਾ ਸਿਰ ਤੇ ਸਾਡੇ ਹੱਥ ਆਉਂਦਾ ਹੈ ਮੰਨਦਾ ਪਰ ਫਿਰ ਵੀ ਜਿਹੜੀ ਦੇਸ਼ ਦੀ ਹਾਕਮ ਹੈ ਜਿਹੜੇ ਦੇਸ਼ ਦੇ ਵਿੱਚ ਤੇ ਰਾਜ ਵੱਡੀ ਤੇ ਉਹਦੇ ਨਾਲ ਸਾਨੂੰ ਪਿਆਰ ਦੇ ਨਾਲ ਰਹਿ ਕੇ ਜਿਆਦਾ ਪ੍ਰਾਪਤੀਆਂ ਕੀਤੀਆਂ ਜਾ ਸਕਦੀਆਂ ਹਨ ਲੜਾਈ ਝਗੜੇ ਸੀ ਬਹੁਤ ਕਰਕੇ ਦੇਖ ਲਏ ਸਾਡੇ ਪਿਛਲਿਆਂ ਨੇ ਬਹੁਤ ਕਰਕੇ ਦੇਖ ਲਏ ਕੋਈ ਸਾਨੂੰ ਪ੍ਰਾਪਤੀਆਂ ਨਹੀਂ ਹੋਣੀਆਂ ਆਓ ਹੁਣ ਦੂਜਾ ਰਾਹ ਪੜਾ ਕੇ ਦੇਖ ਲਈਏ ਸ਼ਾਇਦ ਜੋ ਸਿੱਖ ਕੌਮ ਦੇ ਮਸਲੇ ਨੇ ਉਹ ਸਾਰੇ ਠੀਕ ਹੋ ਜਾਣ ਪੰਜਾਬ ਦੀਆਂ ਜਿਹੜੀਆਂ ਗੱਲਾਂ ਨੇ ਦੋ ਤਿੰਨ ਵੱਡੀਆਂ ਇਹ ਠੀਕ ਹੋ ਜਾਣ ਇਹ ਮੇਰੀ ਬੇਨਤੀ ਹੈ ਸਾਰੀ ਕੌਮ ਨੂੰ ਕਿ ਜਰੂਰ ਹੋ ਸਕਦਾ ਮੈਥੋਂ ਕੋਈ ਐਸੀ ਗੱਲ ਬੋਲੀ ਹੋਵੇ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਉਹਦੇ ਲਈ ਮੈਂ ਖਿਮਾ ਚਾਹੁੰਦਾ ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਾਰੇ ਇਸ ਪ੍ਰਧਾਨ ਮੰਤਰੀ ਤੋਂ ਜਿਹਦੇ ਵਿੱਚ ਕੰਮ ਕਰਨ ਦੀ ਸਮਰੱਥਾ ਵੀ ਹੈ ਫੈਸਲਾ ਕਰਨ ਦੀ ਸਮਰੱਥਾ ਵੀ ਹੈ ਤੇ ਇਹ ਜਿਹੜੀਆਂ ਜਾਇਜ਼ ਗੱਲਾਂ ਮੰਨ ਵੀ ਸਕਦਾ ਆਪਾਂ ਸਾਰੇ ਮਿਲ ਕੇ ਕੋਸ਼ਿਸ਼ ਕਰੀਏ ਵਧੀਆ ਇੱਕ ਮੈਮੋਰੰਡਮ ਬਣਾ ਕੇ ਜਿਹੜਾ ਕਿ ਜਾਇਜ਼ ਹੋਵੇ ਜਿਹੜਾ ਦਲੀਲਤ ਰਹਿਤ ਹੋਵੇ ਉਹ ਉਹ ਦਲੀਲ ਦੇ ਨਾਲ ਜਿਹੜਾ ਗੱਲ ਕਰਨ ਦੀ ਸ਼ਕਤੀ ਰੱਖਦਾ ਹੋਵੇ ਉਹ ਲੈ ਕੇ ਪ੍ਰਧਾਨ ਮੰਤਰੀ ਦੇ ਕੋਲੇ ਚੱਲ ਜੀ ਵੋਟਾਂ ਤੋਂ ਬਾਅਦ ਤੇ ਆਪ ਕੋ ਇਹਨਾਂ ਜਿਹੜੀਆਂ ਜਿਹੜੀਆਂ ਜਾਇਜ਼ ਗੱਲਾਂ ਉਹ ਮੰਨਵਾਈਏ ਜਿਹੜੀਆਂ ਉਹਨੇ ਚੰਗੀਆਂ ਗੱਲਾਂ ਕੀਤੀ ਉਹਦਾ ਤਰਵਾਦ ਵੀ ਕਰੀਏ ਵੈਜੀ ਜੀ ਦਾ ਖਾਲਸਾ ਸ੍ਰੀ ਵੈਜੀ